ਸੋ ਅਗਲੀ ਬ੍ਰੇਕਿੰਗ ਦਾ ਰੁਖ ਕਰਦੇ ਹਾਂ। ਦੱਸ ਦਈਏ ਕਿ CM ਮਾਨ ਕਰਨਗੇ ਮਿਸ਼ਨ 13-0 ਦੀ ਸ਼ੁਰੂਆਤ। ਸੋ ਸਾਰੇ ਉਮੀਦਵਾਰਾਂ ਨੂੰ ਨਾਲ ਲੈ ਕੇ ਚੋਣ ਸੰਗਰਾਮ ਦੀ ਕਰਨਗੇ ਸ਼ੁਰੂਆਤ। ਸੋ CM ਮਾਨ ਸਾਰੇ ਉਮੀਦਵਾਰਾਂ ਦੇ ਨਾਲ ਸ਼ੁਰੂ ਕਰਨਗੇ ਚੋਣ ਪ੍ਰਚਾਰ। CM ਮਾਨ ਨੇ ਪਹਿਲਾਂ ਵੀ ਦਿੱਤਾ ਸੀ ਨਾਰਾ, ਪੰਜਾਬ ਬਣੇਗਾ ਹੀਰੋ, ਮਿਸ਼ਨ ਆਪ 13-0। ਸੋ CM ਮਾਨ ਆਪ ਮਿਸ਼ਨ 13-0 ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸੋ ਦੱਸ ਦਈਏ ਕਿ ਸਾਰੇ ਉਮੀਦਵਾਰਾਂ ਨੂੰ ਨਾਲ ਲੈ ਕੇ ਚੋਣ ਸੰਗਰਾਮ ਦੀ ਸ਼ੁਰੂਆਤ ਕੀਤੀ ਜਾਵੇਗੀ, ਜਿਸ ਦੇ ਵਿੱਚ ਸਾਰੇ ਉਮੀਦਵਾਰਾਂ ਨੂੰ ਨਾਲ ਰੱਖਿਆ ਜਾਵੇਗਾ ਤੇ CM ਮਾਨ ਸਾਰੇ ਉਮੀਦਵਾਰਾਂ ਦੇ ਨਾਲ ਸ਼ੁਰੂ ਕਰਨਗੇ ਚੋਣ ਪ੍ਰਚਾਰ। ਸੋ ਦੱਸ ਦਈਏ ਕਿ ਚੋਣ ਸੰਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸੋ ਸਾਰੇ ਹੀ ਉਮੀਦਵਾਰਾਂ ਨੂੰ ਨਾਲ ਰੱਖ ਕੇ ਚੋਣ ਪ੍ਰਚਾਰ ਕੀਤਾ ਜਾਵੇਗਾ। ਸੋ CM ਮਾਨ ਸਾਰੇ ਉਮੀਦਵਾਰਾਂ ਦੇ ਨਾਲ ਚੋਣ ਪ੍ਰਚਾਰ ਕਰਨਗੇ। ਦੱਸ ਦਈਏ ਕਿ CM ਮਾਨ ਦੇ ਵੱਲੋਂ ਪਹਿਲਾਂ ਵੀ ਨਾਰਾ ਦਿੱਤਾ ਗਿਆ ਸੀ ਕਿ ਪੰਜਾਬ ਬਣੇਗਾ ਹੀਰੋ, ਮਿਸ਼ਨ ਆਪ 13-0। ਸੋ 13 ਉਮੀਦਵਾਰਾਂ ਦੇ ਨਾਲ ਜਿਨ੍ਹਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਹਨਾਂ ਨੂੰ ਨਾਲ ਰੱਖ ਕੇ ਚੋਣ ਪ੍ਰਚਾਰ ਸ਼ੁਰੂ ਕੀਤਾ ਜਾਵੇਗਾ। ਸੋ CM ਮਾਨ ਕਰਨਗੇ ਮਿਸ਼ਨ ਆਪ 13-0 ਦੀ ਸ਼ੁਰੂਆਤ। ਸਾਰੇ ਹੀ ਉਮੀਦਵਾਰਾਂ ਦੇ ਨਾਲ ਮਿਲ ਕੇ, ਉਹਨਾਂ ਨੂੰ ਨਾਲ ਰੱਖ ਕੇ ਚੋਣ ਪ੍ਰਚਾਰ ਕੀਤਾ ਜਾਵੇਗਾ, ਚੋਣ ਸੰਗਰਾਮ ਦੀ ਸ਼ੁਰੂਆਤ ਕੀਤੀ ਜਾਵੇਗੀ। ਸੋ ਲੋਕ ਸਭਾ ਚੋਣਾਂ ਨੂੰ ਲੈ ਕੇ CM ਮਾਨ ਨੇ ਪਹਿਲਾਂ ਵੀ ਨਾਰਾ ਦਿੱਤਾ ਸੀ ਕਿ ਪੰਜਾਬ ਬਣੇਗਾ ਹੀਰੋ, ਮਿਸ਼ਨ ਆਪ 13-0। ਸੋ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੁਲਵੀਰ, ਸ਼ੁਰੂਆਤ ਹੋਣ ਜਾ ਰਹੀ ਹੈ ਚੋਣ ਸੰਗਰਾਮ ਦੀ, ਚੋਣ ਪ੍ਰਚਾਰ ਸ਼ੁਰੂ ਕਰਨ ਜਾ ਰਹੇ ਨੇ CM ਮਾਨ ਆਪ ਔਰ ਸਾਰੇ ਉਮੀਦਵਾਰਾਂ ਨੂੰ ਵੀ ਨਾਲ ਰੱਖਿਆ ਜਾਵੇਗਾ। ਜੀ ਕੁਲਵੀਰ, ਕੀ ਕੁਝ ਹੋਰ ਜਾਣਕਾਰੀ, ਕੀ ਕੁਝ ਚੋਣ ਪ੍ਰਚਾਰ ਦੀ ਅੱਗੇ ਰਣਨੀਤੀ ਹੋਵੇਗੀ?
ਬਿਲਕੁਲ, ਮਿਸ਼ਨ ਆਪ ਇਸ ਦਾ ਨਾਮ ਜਿਹੜਾ ਹੈਗਾ ਉਹ ਰੱਖਿਆ ਗਿਆ ਹੈ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਰੇ ਲੋਕ ਸਭਾ ਕੈਂਡੀਡੇਟ ਨੂੰ ਲੈ ਕੇ ਉਹਨਾਂ ਦੇ ਨਾਲ ਇਸ ਅਭਿਆਨ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਰਸਮੀ ਤੌਰ ਤੇ ਕਰਨਗੇ। ਹਾਲਾਂਕਿ ਪ੍ਰਚਾਰ ਦੇ ਵਿੱਚ ਜਿਹੜੇ ਉਮੀਦਵਾਰ ਨੇ ਉਹ ਪਹਿਲਾਂ ਹੀ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ, ਪਾਰਟੀ ਅਤੇ ਉਮੀਦਵਾਰ ਦੋਵੇਂ ਪ੍ਰਚਾਰ ਦੇ ਵਿੱਚ ਲੱਗੇ ਨੇ, ਪਰੰਤੂ ਰਸਮੀ ਤੌਰ ਤੇ ਇੱਕ ਸ਼ੁਰੂਆਤ ਜਿਹੜੀ ਇੱਕ ਮਿਸ਼ਨ ਆਪ ਦੀ ਉਹ ਅੱਜ ਸ਼ੁਰੂ ਕਰਨਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਮੋਹਾਲੀ ਤੋਂ ਇਹ ਮਿਸ਼ਨ ਦੀ ਸ਼ੁਰੂਆਤ ਕਰਨਗੇ ਤੇ 4 ਵਜੇ ਸ਼ਾਮੀ ਸਾਰੇ ਕੈਂਡੀਡੇਟਸ ਦੇ ਨਾਲ ਇਸ ਮਿਸ਼ਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਤੇ ਜਿਹੜਾ ਟੀਚਾ ਰੱਖਿਆ ਹੋਇਆ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਉਹ 13-0 ਦਾ ਹੈ। ਇਸੇ ਕਰਕੇ ਇਸ ਨੂੰ ਨਾਮ ਵੀ ਜਿਹੜਾ ਹੈਗਾ ਮਿਸ਼ਨ ਆਪ ਦਿੱਤਾ ਗਿਆ ਹੈ ਤੇ ਮਿਸ਼ਨ ਹੈਗਾ ਕਿ 13-0 ਦੀ ਜਿੱਤ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਹਾਸਲ ਕੀਤੀ ਜਾਵੇ। ਜੀ।
ਜੀ ਕੁਲਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।